ਪੰਥਕ ਏਕਤਾ ਬਹੁਤ ਜ਼ਰੂਰੀ ਹੈ, ਜ਼ਰੂਰੀ ਹੈ, ਜ਼ਰੂਰੀ ਹੈ। ਸ਼੍ਰੋਮਣੀ
ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੇ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦੀ ਹਾਂ ਔਰ ਮੇਰੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਮੇਰੇ ਸਾਥੀਆਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਬੜੇ ਰੁਝੇਵਿਆਂ ਭਰੇ ਜ਼ਿੰਦਗੀ ਦੇ ਵਿੱਚੋਂ ਔਰ ਕੰਮ ਦੀ ਰੁੱਤ ਚੋਂ ਤੁਸੀਂ ਆ ਕੇ ਇੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੇ ਸ਼ਾਮਲ ਹੋਏ ਹੋ ਮੇਰੇ ਨਿੱਕੇ ਜਿਹੇ ਸੱਦੇ ਤੇ। ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਾਡੀ ਆਪਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਉਸ ਦੇ ਵਿੱਚ ਕੁਝ ਖਿੱਚੋਤਾਣ ਚੱਲੀ ਆ ਰਹੀ ਹੈ। ਕਦੇ ਸਾਡੇ ਪ੍ਰਧਾਨ ਮਾਨਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਤੇ ਕਿੰਤੂ ਪਰੰਤੂ ਕੀਤਾ ਜਾਂਦਾ ਹੈ। ਜਿੰਨੇ ਵੀ ਲੀਡਰ ਸਾਡੇ ਪ੍ਰਧਾਨ ਸਾਹਿਬ ਦੇ ਰਹਿਨੁਮਾਈ ਦੇ ਹੇਠ ਇਕੱਠੇ ਚੰਡੀਗੜ੍ਹ 'ਚ ਹੋਏ ਔਰ ਜਿਹੜੀ ਦੂਸਰੀ ਧਿਰ ਬਣ ਚੁੱਕੀ ਹੈ, ਬਣਨੀ ਨਹੀਂ ਚਾਹੀਦੀ ਸੀ, ਦੂਸਰੀ ਧਿਰ ਨੇ ਇੱਕ ਇਕੱਠ ਜਿਹੜਾ ਜਲੰਧਰ ਕੀਤਾ। ਮੈਂ ਇੱਕ ਗੱਲ ਤਾਂ ਸਾਫ਼ ਸ਼ਬਦਾਂ ਵਿੱਚ ਕਹਿਣੀ ਚਾਹੁੰਦਾ ਕਿ ਸਾਡੇ ਪ੍ਰਧਾਨ ਸਾਹਿਬ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਕਸ਼ੇ ਕਦਮਾਂ ਤੇ ਚੱਲ ਰਹੇ ਆ ਔਰ ਜਿਵੇਂ ਵੱਡੇ ਬਾਦਲ ਸਾਹਿਬ ਮਿਹਨਤ ਕਰਦੇ ਸੀ, ਉਸੇ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਬੜੇ ਮਿਹਨਤੀ ਆ। ਮੈਨੂੰ ਤੁਸੀਂ ਦੱਸ ਦਿਓ, ਮੈਂ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਇਹ ਪੁੱਛਣਾ ਚਾਹੁੰਦਾ ਹਾਂ, ਤੁਹਾਡੇ ਇਹਨਾਂ ਕੈਮਰਿਆਂ ਨੇ, ਤੁਹਾਡੀਆਂ ਇਹਨਾਂ ਬਾਈਟਸ ਨੇ ਪਤਾ ਨਹੀਂ ਕਿੰਨੀਆਂ ਪ੍ਰੈਸ ਕਾਨਫਰੰਸਾਂ ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਕਿੰਨੇ ਲੀਡਰਾਂ ਨਾਲ ਤੇ ਕਿੰਨੀਆਂ ਪਾਰਟੀਆਂ ਨਾਲ ਕੀਤੀਆਂ ਹੋਣਗੀਆਂ। ਮੈਨੂੰ ਇੱਕ ਗੱਲ ਦੱਸ ਦਿਓ, ਕੋਈ ਸਾਡੇ ਪ੍ਰਧਾਨ ਦੇ ਵਿੱਚ ਕੋਈ ਕਮੀ ਹੈ? ਸਾਡਾ ਜੁਝਾਰੂ ਜਰਨੈਲ ਸਰਦਾਰ ਸੁਖਬੀਰ ਸਿੰਘ ਬਾਦਲ ਅਣਥੱਕ ਮਿਹਨਤੀ ਔਰ ਪਿਛਲੇ ਦਿਨੀਂ ਜਿਹੜੀ ਪੰਜਾਬ ਬਚਾਓ ਯਾਤਰਾ ਚੱਲੀ ਹੈ, ਉਹਦੇ ਵਿੱਚ ਤੁਸੀਂ ਦੱਸ ਦਿਓ ਵੀ ਕੋਈ ਕਮੀ ਰਹੀ, ਕੋਈ ਮਿਹਨਤ ਦੀ ਕਮੀ? ਨਾ ਧੁੱਪ ਵੇਖੀ, ਨਾ ਗਰਮੀ ਵੇਖੀ, ਨਾ ਛਾਂ ਵੇਖੀ ਔਰ ਲਗਾਤਾਰ ਦੋ ਮਹੀਨੇ ਪੰਜਾਬ ਬਚਾਓ ਯਾਤਰਾ ਉਹਨਾਂ ਦੀ ਅਗਵਾਈ ਦੇ ਵਿੱਚ ਹੇਠ ਜਿਹੜੀ ਉਹ ਨਿਰਵਿਘਨਤਾ ਤੇ ਬੜੇ ਸੁਚੱਜੇ ਢੰਗ ਨਾਲ ਸੰਪੂਰਨ ਹੋਈ ਔਰ ਇਮਾਨਦਾਰੀ ਨਾਲ ਪਾਰਟੀ ਦੀ ਸੇਵਾ ਕਰ ਰਹੇ ਆ। ਕਿਸੇ ਵੀ ਲੀਡਰ ਨੂੰ ਕਦੇ ਕੋਈ ਇਹ ਨਹੀਂ ਕਿ ਕਿਸੇ ਨੂੰ ਰਿਸਪੈਕਟ ਨਾ ਕੀਤੀ ਹੋਵੇ। ਅੱਜ ਜਿਹੜਾ ਮੇਰਾ ਪ੍ਰੈਸ ਕਾਨਫਰੰਸ ਕਰਨ ਦਾ ਵਿਸ਼ਾ ਹੈ, ਮੈਂ ਦੋਵੇਂ ਹੱਥ ਜੋੜ ਕੇ, ਕਿਉਂਕਿ ਮੈਂ ਤਾਂ ਇੱਕ ਪਾਰਟੀ ਦਾ ਨਿਮਾਣਾ ਵਰਕਰ ਹਾਂ, ਜਿਨ੍ਹਾਂ ਲੋਕਾਂ ਨੇ ਵੀ ਪਾਰਟੀ ਦੇ ਪਲੇਟਫਾਰਮ ਤੋਂ ਬਾਹਰ ਹੋ ਕੇ ਮੀਡੀਆ ਦੇ ਵਿੱਚ ਆ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਟਿੱਪਣੀਆਂ ਕੀਤੀਆਂ ਜਾਂ ਵੱਖਰੀਆਂ ਪ੍ਰੈਸ ਕਾਨਫਰੰਸਾਂ ਜਾਂ ਮੀਟਿੰਗਾਂ ਕਰ ਰਹੇ ਆ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀ ਤਰੱਕੀ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੀ ਬੜੀ ਜ਼ਰੂਰਤ ਆ। ਔਰ ਤੁਹਾਡੀ ਵੀ, ਜਿੰਨੇ ਉਹ ਸਾਰੇ ਸੀਨੀਅਰ ਲੀਡਰ ਆ, ਮੇਰੇ ਬੜੇ ਸਤਿਕਾਰਯੋਗ ਆ, ਬੜੇ ਉੱਚ ਅਹੁਦਿਆਂ ਤੇ ਰਹੇ ਆ, ਉਹਨਾਂ ਦੀ ਵੀ ਪਾਰਟੀ ਨੂੰ ਬੜੀ ਲੋੜ ਆ। ਜੇ ਸਾਡੇ ਤੋਂ ਕੋਈ ਗਲਤੀ ਹੋਈ ਆ ਤਾਂ ਮੈਂ ਦੋਵੇਂ ਧਿਰਾਂ ਤੋਂ ਹੀ ਹੱਥ ਜੋੜ ਕੇ ਮਾਫੀ ਮੰਗਦਾ। ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਬਿਨਾ ਪ੍ਰਧਾਨਗੀ ਕੋਈ ਨਹੀਂ ਸੰਭਾਲ ਸਕਦਾ। ਇਹ ਪੰਜਾਬ ਦੇ ਲੋਕਾਂ ਦੀ ਵੀ ਆਵਾਜ਼ ਆ, ਇਹ ਪੰਜਾਬ ਦੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਬਹੁ ਗਿਣਤੀ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ, ਹਲਕਾ ਇੰਚਾਰਜ ਔਰ ਖਾਸ ਕਰਕੇ ਬਲਾਕਾਂ ਦੇ ਪ੍ਰਧਾਨ ਤੇ ਹੇਠਾਂ ਜਿਹੜੇ ਰੂਟਸ 'ਚ ਮਾਸਸ ਨਾਲ ਜੁੜੇ ਹੋਏ ਆ, ਗਰਾਊਂਡ ਤੇ ਕੰਮ ਕਰਦੇ ਜਿਹੜੇ ਸਾਡੇ ਪਾਰਟੀ ਦੇ ਨਿਧੜਕ ਜਿਹੜੇ ਸਾਡੇ ਵਰਕਰ ਸਾਥੀ ਸਾਹਿਬਾਨ ਆ, ਉਹਨਾਂ ਦੀ ਵੀ ਸਾਰਿਆਂ ਦੀ ਆਵਾਜ਼ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ 'ਚ ਯਾਰ ਨੁਕਸ ਤਾਂ ਕੱਢ ਦਿਓ ਕੋਈ। ਜਦੋਂ ਸਾਡੇ ਪ੍ਰਧਾਨ ਦੇ ਵਿੱਚ ਕੋਈ ਨੁਕਸ ਹੀ ਹੈ ਨਹੀਂ ਤਾਂ ਫਿਰ ਕਿੰਤੂ ਪਰੰਤੂ ਕਿਉਂ? ਵੇਖੋ, ਜੇ ਸਾਡਾ ਪ੍ਰਧਾਨ ਲਾਲਚੀ ਹੁੰਦਾ, ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ, ਕੰਧ ਤੇ ਲਿਖਿਆ ਹੋਇਆ ਸੀਗਾ ਕਿ ਇਸ ਹਿੰਦੁਸਤਾਨ ਦੇ ਵਿੱਚ ਜਿਹੜੀ ਤੀਜੀ ਵਾਰੀ ਸਰਕਾਰ ਰਿਪੀਟ ਹੋਣੀ ਆ, ਉਹ ਭਾਰਤੀ ਜਨਤਾ ਪਾਰਟੀ ਦੀ ਹੋਣੀ ਆ ਤੇ ਮੋਦੀ ਨੇ ਦੁਬਾਰਾ ਪ੍ਰਧਾਨ ਮੰਤਰੀ ਬਣਨਾ। ਤੁਸੀਂ ਮੈਨੂੰ ਦੱਸ ਦਿਓ ਕਿ ਬੀਬਾ ਹਰਸਿਮਰਤ ਕੌਰ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਬੀਜੇਪੀ ਵਾਲੇ ਬਾਹਰ ਸੀ? ਲੇਕਿਨ ਨਹੀਂ, ਬਾਦਲ ਪਰਿਵਾਰ, ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਮਾਣਯੋਗ ਪ੍ਰਧਾਨ ਸਾਹਿਬ, ਉਹ ਲੋਕਾਂ ਨਾਲ ਆ ਕੇ ਖੜੇ ਹੋ ਗਏ, ਉਹ ਪੰਥ ਦੇ ਨਾਲ ਖੜੇ ਹੋ ਗਏ। ਉਹਨਾਂ ਨੇ ਕਿਹਾ ਕਿ ਜਿਹੜੇ ਸਾਡੇ ਮੁੱਦੇ ਆ, ਜਿੰਨਾ ਚਿਰ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੁੰਦੀ, ਜਿੰਨਾ ਚਿਰ ਸਾਡੇ ਗੁਰਧਾਮਾਂ ਦੇ ਵਿੱਚ ਜਿਹੜੀ ਬੇਲੋੜੀ ਜਿਹੜੀ ਉਹਨਾਂ ਦੀ ਦਖਲਅੰਦਾਜ਼ੀ ਆ ਉਹ ਨਹੀਂ ਬੰਦ ਹੁੰਦੀ, ਜਿੰਨਾ ਚਿਰ ਜਿਹੜੀ ਹਰਿਆਣਾ ਕਮੇਟੀ ਤੋੜੀ ਗਈ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲੋਂ, ਉਹ ਵਾਪਸ ਸਾਨੂੰ ਨਹੀਂ ਦਿੰਦੇ, ਤੇ ਜਿੰਨੇ ਪੰਜਾਬ ਦੇ ਲਟਕਦੇ ਮਸਲੇ ਆ, ਚਾਹੇ ਕਿਸਾਨੀ ਦਾ ਜਿਹੜਾ ਮੇਨ ਮੁੱਦਾ ਹੈ, ਐਮਐਸਪੀ ਦੇ ਮੁੱਦੇ ਆ, ਕਿਸਾਨਾਂ ਤੇ ਜਿਹੜੇ ਨਜਾਇਜ਼ ਪਰਚੇ ਹੋਏ ਆ ਉਹ ਵਾਪਸ ਨਹੀਂ ਲੈਂਦੇ, ਓਨਾ ਚਿਰ ਸਾਡਾ ਬੀਜੇਪੀ ਨਾਲ ਕੋਈ ਸਮਝੌਤਾ ਨਹੀਂ।
ਕਾਂਗਰਸ 'ਚ ਅਸੀਂ ਜਾ ਨਹੀਂ ਸਕਦੇ, ਕਿਉਂਕਿ ਜਿਹੜੀ ਪਾਰਟੀ ਨੇ, ਜਿਹਦੀ ਪਾਰਟੀ ਦੇ ਹੁਕਮਰਾਨਾਂ ਨੇ ਸਾਡੇ ਗੁਰਧਾਮਾਂ ਤੇ ਹਮਲੇ ਕੀਤੇ, ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, ਉੱਨੀ ਸੌ ਚੁਰਾਸੀ ਦਾ ਕਤਲੇਆਮ ਕੀਤਾ, ਉਸ ਪਾਰਟੀ ਨਾਲ ਅਸੀਂ ਜਾਣ ਦਾ ਸੋਚ ਵੀ ਨਹੀਂ ਸਕਦੇ। ਇਸ ਕਰਕੇ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ, ਜਿਵੇਂ ਸਾਡੇ ਸ਼੍ਰੀ ਮੁਕਤਸਰ ਸਾਹਿਬ ਹਲਕੇ ਦੀ ਸਮੁੱਚੀ ਜਿਹੜੀ ਅਕਾਲੀ ਦਲ ਦੀ ਕਰੀਮ ਆ, ਉਹਨਾਂ ਦੀ ਡਿਮਾਂਡ ਆ ਕਿ ਸਾਡੇ ਪ੍ਰਧਾਨ ਦੇ ਵਿੱਚ ਕੋਈ ਨੁਕਸ ਨਹੀਂ, ਤੇ ਦੂਜਾ ਭਾਈ ਜਿਹੜੇ ਵੱਖਰੀਆਂ ਮੀਟਿੰਗਾਂ ਕਰ ਰਹੇ ਆ, ਉਹਨਾਂ ਤੋਂ ਜੇ ਸਾਡੇ ਤੋਂ ਕੋਈ ਗਲਤੀ ਹੋ ਗਈ, ਉਹਨਾਂ ਤੋਂ ਮੈਂ ਮਾਫੀ ਵੀ ਮੰਗਦਾ ਤੇ ਉਹਨਾਂ ਨੂੰ ਕਹਿਣਾ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਮੁੱਖ ਧਾਰਾ ਦੇ ਵਿੱਚ ਆ ਕੇ ਆਓ, ਇਕੱਠੇ ਹੋ ਕੇ ਆਪਾਂ ਪੰਜਾਬੀਆਂ ਦੇ ਲਈ, ਪੰਜਾਬੀਆਂ ਦੀ ਪਾਰਟੀ ਨੂੰ ਹੋਰ ਉੱਚਾ ਚੁੱਕਣ ਦੇ ਲਈ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਆਪਦਾ ਰਾਜ ਲਿਆਉਣ ਲਈ ਪੰਜਾਬੀਆਂ ਦਾ ਆਪਾਂ ਇਕਜੁੱਟ ਹੋਈਏ।
ਦੂਜਾ ਧੜਾ ਕਹਿੰਦਾ ਕਿ ਅਹ, ਮੋਦੀ ਦੀਆਂ ਮਿੰਨਤਾਂ ਕਰਦੇ ਨੇ, ਤਰਲੇ ਕਰਦੇ ਨੇ, ਪਰ ਉਹਨਾਂ ਨੇ ਮੰਨੇ ਨਹੀਂ।
ਨਹੀਂ, ਨਹੀਂ। ਨਹੀਂ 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 ਇੱਕ ਪਰਸੈਂਟ ਵੀ ਇਹ ਗੱਲ ਹੈ ਨਹੀਂਗੀ। ਤੁਹਾਡੇ ਜੇ ਸੰਪਰਕ ਦੇ ਵਿੱਚ ਕੋਈ ਭਾਰਤੀ ਜਨਤਾ ਪਾਰਟੀ ਦਾ ਸੀਨੀਅਰ ਲੀਡਰ ਹੈਗਾ, ਤੁਸੀਂ ਉਹਦੇ ਤੋਂ ਵੀ ਇਹ ਗੱਲ ਕਲੀਅਰ ਕਰ ਸਕਦੇ ਹੋ ਕਿ ਬੀਜੇਪੀ ਸਾਡੀ ਵੇਖੋ ਸਿਧਾਂਤਾਂ ਦੀ ਲੜਾਈ ਆ। ਬੀਜੇਪੀ ਕੋਈ ਇਹ ਨਹੀਂ ਕਿ ਸਾਨੂੰ ਰਲਾਉਂਦੀ ਨਹੀਂ ਸੀ, ਦੋਵੇਂ ਹੱਥੀਂ ਰਲਾਉਂਦੀ ਸੀ, ਕਿਉਂਕਿ ਪਿਛਲੇ ਸਤਾਈ ਅਠਾਈ ਸਾਲ ਦਾ ਜਿਵੇਂ ਅਕਸਰ ਆਖਿਆ ਜਾਂਦਾ ਨਹੁੰ ਮਾਸ ਦਾ ਰਿਸ਼ਤਾ ਸੀ। ਸਾਡੀ ਲੜਾਈ ਕੀ ਸੀ? ਸਾਡੀ ਲੜਾਈ ਪੰਥਕ ਏਜੰਡਿਆਂ ਤੇ ਸੀ, ਸਾਡੀ ਲੜਾਈ ਮੁੱਦਿਆਂ ਤੇ ਸੀ ਕਿ ਜਿੰਨਾ ਚਿਰ ਤੁਸੀਂ ਸਾਡੇ ਪੰਜਾਬ ਦੇ ਮਸਲੇ ਹੀ ਹੱਲ ਨਹੀਂ ਕਰਦੇ, ਅਸੀਂ ਤਾਂ ਹਜੇ ਮਸਲੇ ਹੀ ਚਾਰ ਪੰਜ ਰੱਖੇ, ਪੰਜਾਬ ਦੇ ਮਸਲੇ ਬਹੁਤ ਭਖਦੇ ਤੇ ਬਹੁਤ ਜ਼ਿਆਦੇ ਆ, ਲੇਕਿਨ ਅਸੀਂ ਤਾਂ ਜਿਹੜੇ ਵੱਡੇ ਮਸਲੇ ਸੀ, ਕਿਸਾਨੀ ਦਾ ਹੋ ਗਿਆ, ਪੰਥਕ ਏਜੰਡੇ ਦਾ ਹੋ ਗਿਆ, ਬੰਦੀ ਸਿੰਘਾਂ ਦੀ ਰਿਹਾਈ ਦਾ ਹੋ ਗਿਆ, ਅਸੀਂ ਤਾਂ ਉਹ ਹੀ ਰੱਖੇ ਸੀ। ਲੇਕਿਨ ਉਹਦੇ ਤੇ ਸੀਟਾਂ ਦੀ ਕੋਈ ਗੱਲ ਨਹੀਂ ਸੀ। ਪੰਜ ਅੱਠ ਹੋ ਜਾਂਦੀਆਂ, ਚਾਰ ਨੌ ਹੋ ਜਾਂਦੀਆਂ, ਤਿੰਨ ਦਸ ਹੋ ਜਾਂਦੀਆਂ, ਛੇ, ਉਹ ਕੋਈ ਮੈਟਰ ਹੀ ਨਹੀਂ ਕਰਦਾਗਾ ਸੀਟਾਂ ਦਾ। ਸਾਡਾ ਮੈਟਰ ਕਰਦਾ ਸੀਗਾ ਜਿਹੜਾ ਸਿੱਖੀ ਸਿਧਾਂਤਾਂ ਦੇ ਅਸੂਲ ਆ, ਉਹਨਾਂ ਅਸੂਲਾਂ ਨੂੰ ਅਸੀਂ ਛਿੱਕੇ ਟੰਗ ਕੇ ਕੁਰਸੀਆਂ ਤੇ ਨਹੀਂ ਬੈਠਣਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦੇਣੀ ਚਾਹੁੰਦਾ। ਇਲੈਕਸ਼ਨਾਂ ਤੋਂ ਇੱਕ ਮਹੀਨਾ ਪਹਿਲਾਂ, ਇਹਨਾਂ ਲੋਕ ਸਭਾ ਇਲੈਕਸ਼ਨਾਂ ਤੋਂ ਇੱਕ ਮਹੀਨਾ ਪਹਿਲਾਂ ਮੈਂ ਇੱਥੇ ਹੀ ਪ੍ਰੈਸ ਕਾਨਫਰੰਸ ਕੀਤੀ ਸੀ ਔਰ ਮੈਂ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਗੱਲ ਆਖੀ ਸੀ ਕਿ ਬੇਸ਼ੱਕ ਕੋਰ ਕਮੇਟੀ ਨੇ ਫੈਸਲਾ ਕਰਤਾ ਵੀ ਇੱਕ ਪਰਿਵਾਰ ਦੇ ਦੋ ਜੀ ਆ ਜਿਹੜੇ ਉਹ ਇਲੈਕਸ਼ਨ ਨਹੀਂ ਲੜਨਗੇ। ਮੈਂ ਇਹ ਗੱਲ ਕਹੀ ਸੀ, ਮੈਂ ਪਾਰਟੀ ਤੋਂ ਬਾਹਰ ਹੋ ਕੇ ਮੈਂ ਉਸ ਦਿਨ ਵੀ ਤੁਹਾਡੇ ਪੱਤਰਕਾਰਾਂ ਰਾਹੀਂ ਇਹ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਲੋਕਾਂ ਦੀ ਆਵਾਜ਼ ਆ। ਫਿਰੋਜ਼ਪੁਰ ਸੀਟ ਬੇਸ਼ੱਕ ਸਾਡਾ ਉਮੀਦਵਾਰ ਬੜਾ ਮਿਹਨਤੀ ਸੀ, ਬੜੀ ਅਸੀਂ ਕਲੋਜ਼ ਫਾਈਟ ਲੜਿਆ, ਬਹੁਤ ਛੋਟੀ ਹਾਰ ਸਾਡੀ ਹੋਈ ਆ, ਬੜੀ ਵਧੀਆ ਲੜਾਈ, ਸਾਡਾ ਉਮੀਦਵਾਰ ਵੀ ਬੜਾ ਵਧੀਆ ਸੀ। ਲੇਕਿਨ ਮੈਂ ਉਸ ਦਿਨ ਵੀ ਇਹ ਗੱਲ ਕਹੀ ਸੀ ਕਿ ਜੇ ਕੋਰ ਕਮੇਟੀ ਇਹ ਫੈਸਲਾ ਨਾ ਕਰਦੀ ਇੱਕ ਪਰਿਵਾਰ ਦੇ ਦੋ ਜੀ ਨਾ ਲੜਨ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੋ ਲੱਖ ਵੋਟ ਤੋਂ ਉੱਤੇ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਉਮੀਦਵਾਰ ਜਿੱਤਦੇ ਸੀ। ਪਰ ਸਾਡੇ 'ਚ ਕੋਈ ਲਾਲਚ ਹੈ ਨਹੀਂ। ਜੋ ਕੋਰ ਕਮੇਟੀ ਨੇ, ਜਿਹਦੇ ਵਿੱਚ ਇਹੀ ਮਾਨਯੋਗ ਜਿੰਨੇ ਜਲੰਧਰ ਮੀਟਿੰਗ ਕਰ ਰਹੇ ਆ ਸਾਡੇ ਮੇਰੇ ਬਹੁਤ ਹੀ ਸਤਿਕਾਰਯੋਗ ਮੰਤਰੀ ਆ, ਕੋਈ ਸਾਬਕਾ ਐਮਪੀ ਆ, ਉਹਨਾਂ ਸਾਰਿਆਂ ਨੇ ਵੀ ਉਸ ਕੋਰ ਕਮੇਟੀ 'ਚ ਫੈਸਲਾ ਕੀਤਾ ਸੀ ਕਿ ਇੱਕ ਪਰਿਵਾਰ ਦੇ ਦੋ ਜੀ ਨਹੀਂ ਲੜਨਗੇ। ਔਰ ਜੇ ਉਹ ਫੈਸਲਾ ਨਾ ਕੀਤਾ ਹੁੰਦਾ, ਅੱਜ ਦੋ ਜਾਂ ਤਿੰਨ ਸੀਟਾਂ ਸ਼੍ਰੋਮਣੀ ਅਕਾਲੀ ਦਲ ਜ਼ਰੂਰ ਜਿੱਤਦਾ।
ਦੂਸਰਾ ਧੜਾ ਕਹਿੰਦਾ ਕਿ ਜਿਹੜੇ ਚਾਰ ਪੰਜ ਬੰਦੇ ਹੀ ਹੈ ਜਿਹੜੇ ਸੁਖਬੀਰ ਬਾਦਲ ਨੂੰ ਘੇਰੀ ਬੈਠੇ ਆ ਤੇ ਉਹੀ ਚਲਾਉਂਦੇ ਆ, ਤੇ ਜੋ ਸੁਖਬੀਰ ਬਾਦਲ ਇੱਕ ਮੁਕਤਸਰ ਦੇ ਲੀਡਰ ਸਾਬਕਾ ਵਿਧਾਇਕ ਦਾ ਨਾਮ ਵੀ ਆਇਆ।
ਨਹੀਂ, ਦੇਖੋ ਦੇਖੋ ਨਹੀਂ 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 ਮੈਂ ਇਸ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਂ ਨਹੀਂ ਲੈਣਾ ਚਾਹੁੰਦਾ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਜੇ ਸਾਡੇ ਤੋਂ ਕੋਈ ਗਲਤੀ ਹੋਈ ਆ ਤਾਂ ਮੈਂ ਸਮੁੱਚੇ ਪੰਥ ਤੋਂ, ਸਮੁੱਚੇ ਆਪਦੇ ਸੀਨੀਅਰ ਲੀਡਰਸ਼ਿਪ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਆਪਾਂ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਕੰਮ ਕਰੀਏ, ਨਾ ਕਿ ਕਿਸੇ ਵਿਅਕਤੀ ਵਿਸ਼ੇਸ਼ ਤੇ ਆਪਾਂ ਕਿੰਤੂ ਪਰੰਤੂ ਕਰੀਏ।
ਬਰਾੜ ਸਾਹਿਬ, ਇੱਕ ਸੱਪ ਲੰਘਣ ਮਗਰੋਂ ਲੀਹ ਕੁੱਟਣ ਵਾਲੀ ਗੱਲ ਆ। ਚਰਨਜੀਤ ਬਰਾੜ ਨੇ ਸੋਸ਼ਲ ਮੀਡੀਆ ਤੇ ਲਿਖਤੀ ਪੋਸਟ ਪਾਈ ਸੀ, ਉਸ ਤੋਂ ਲਗਭਗ ਇੱਕ ਹਫ਼ਤੇ ਬਾਅਦ ਉਹਨਾਂ ਨੇ ਮੀਡੀਆ 'ਚ ਕੈਮਰਾ ਫੇਸ ਕੀਤਾ।
ਜੀ ਜੀ
ਸਥਿਤੀ ਨੂੰ ਉੱਥੇ ਹੀ ਕੰਟਰੋਲ ਕਰਨ ਦੀ ਕੋਸ਼ਿਸ਼ ਕਿਉਂ ਨਹੀਂ ਹੋਈ, ਜਦੋਂ ਉਹਨਾਂ ਨੇ ਫੇਸਬੁੱਕ ਤੇ ਇੱਕ ਲੰਮਾ ਚੌੜਾ ਚਿੱਠਾ ਅਪਡੇਟ ਕੀਤਾ ਸੀ, ਇਤਰਾਜ਼ ਪ੍ਰਗਟਾਇਆ ਸੀ ਵੀ ਸੁਖਬੀਰ ਬਾਦਲ ਉਹਨਾਂ ਨੂੰ ਮਿਲ ਨਹੀਂ ਰਹੇ?
ਦੇਖੋ, ਮੈਂ ਨਾ ਤਾਂ ਕੋਰ ਕਮੇਟੀ 'ਚ ਆ, ਨਾ ਮੈਂ ਉਤਲੀ ਕਮੇਟੀ 'ਚ ਆ। ਮੈਂ ਫਿਰ ਤੁਹਾਨੂੰ ਇੱਕ ਦੁਹਰਾਉਣਾ ਕਿ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਂ ਨਹੀਂ ਲੈਣਾ ਚਾਹੁੰਦਾ ਜਿਹਦੇ ਨਾਲ ਮਨਾਂ ਦੇ ਵਿੱਚ ਖਟਾਸ ਹੋਵੇ। ਮੈਂ ਖਟਾਸ ਪੈਦਾ ਕਰਨ ਵਾਸਤੇ ਅੱਜ ਦੀ ਮੀਟਿੰਗ ਨਹੀਂ ਰੱਖੀ। ਮੈਂ ਅੱਜ ਦੀ ਮੀਟਿੰਗ ਰੱਖੀ ਹੈ ਵੀ ਜੇ ਸਾਡੇ ਤੋਂ ਕੋਈ ਗਲਤੀ ਹੋਈ ਹੈ ਭਾਈ, ਦੋਵੇਂ ਹੱਥ ਜੋੜ ਕੇ ਅਸੀਂ ਦੋਵਾਂ ਧਿਰਾਂ ਤੋਂ ਹੀ ਮੈਂ ਤਾਂ ਮਾਫੀ ਮੰਗ ਲੈਣਾ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਇਸ ਕਰਕੇ ਨਹੀਂ ਖੜਾ ਕਿ ਮੈਂ ਉਹਨਾਂ ਦਾ ਛੋਟਾ ਵੀਰ ਹਾਂ, ਨਜ਼ਦੀਕੀ ਰਿਸ਼ਤਾ ਹੈ। ਮੈਂ ਇਸ ਕਰਕੇ ਖੜਾ ਕਿ ਸਿੱਖੀ ਸਿਧਾਂਤਾਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਪਹਿਰਾ ਦੇ ਰਹੇ ਆ ਔਰ ਬਹੁਤ ਸਾਡਾ ਜਿਹੜਾ ਪ੍ਰਧਾਨ ਆ ਬਹੁਤ ਸਾਫ਼ ਦਿਲ ਬੰਦਾ ਹੈ। ਐਦੂ ਸਾਫ਼ ਦਿਲ ਬੰਦਾ ਤੁਹਾਨੂੰ ਕਿਸੇ, ਸਾਰੇ ਹੀ ਸਤਿਕਾਰਯੋਗ ਹੁੰਦੇ ਸਾਰੀਆਂ ਪਾਰਟੀਆਂ ਵਾਲੇ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜਿੰਨੀਆਂ ਪੰਜਾਬ ਦੇ ਵਿੱਚ ਪਾਰਟੀਆਂ, ਸਭ ਨਾਲੋਂ ਮਿਹਨਤੀ ਸਾਡਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਆ। ਔਰ ਮੇਰਾ ਖਿਆਲ ਆ ਕਿ ਉਹਨਾਂ ਦੀ ਸਾਫ਼ ਦਿਲੀ ਦਾ ਹੀ ਨਤੀਜਾ ਜਿਹੜੀ ਜਿਹੜੇ ਅੱਜ ਬਾਗੀ ਸੁਰਾਂ ਜਿਹੜੀਆਂ ਉੱਠ ਰਹੀਆਂ। ਜੇ ਉਹਨਾਂ 'ਚ ਮਤਲਬ ਕੋਈ ਵਲ ਫੇਰ ਹੁੰਦਾ ਤਾਂ ਉਹ ਹਰੇਕ ਨੂੰ ਥਾਪੀ ਦੇ ਕੇ ਉਹਨਾਂ ਨੇ ਵਰਾ ਲੈਣਾ ਸੀ ਜਾਂ ਸਮਝਾ ਲੈਣਾ ਸੀ, ਲੇਕਿਨ ਉਹਨਾਂ ਦਾ ਦਿਲ ਸਾਫ਼ ਆ ਕਿ ਯਾਰ ਜਦੋਂ ਮੈਂ ਕੋਈ ਗਲਤੀ ਨਹੀਂ ਕਰਦਾ, ਮੈਂ ਕੰਮ ਕਰਦਾ, ਮੈਂ ਮਿਹਨਤ ਕਰਦਾ, ਮੈਂ ਹਰ ਇੱਕ ਨੂੰ ਇੱਜ਼ਤ ਦਿੰਦਾ, ਤੇ ਕੋਈ ਕਮੀ ਨਹੀਂ ਗੀ ਉਸ ਗੱਲ ਦੀ। ਤਾਂ ਫਿਰ ਪਤਾ ਨਹੀਂ ਕਿਉਂ ਕਿਉਂ ਇਹ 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 ਦਿਨ ਕਿਉਂ ਅੱਜ ਵਾਲਾ ਜਿਹੜਾ ਹੈਗਾ, ਆਪਾਂ ਕਿਉਂ ਪ੍ਰੈਸ ਕਾਨਫਰੰਸ ਇਸ ਮਸਲੇ ਤੇ ਕਰਨ ਦੀ ਲੋੜ।
ਅਕਾਲੀ ਦਲ ਦਾ ਗ੍ਰਾਫ ਡਾਊਨ ਗਿਆ, ਜਾਂ ਤੁਸੀਂ ਕੀ ਕਾਰਨ ਸਮਝਦੇ?
ਦੇਖੋ, ਇਹਦੀਆਂ ਕਈ ਵਜ੍ਹਾ ਜਿਹੜੀਆਂ ਤੁਸੀਂ ਗ੍ਰਾਫ ਡਾਊਨ ਵਾਲੀ। ਸ਼੍ਰੋਮਣੀ ਅਕਾਲੀ ਦਲ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਆ।
ਜਿਵੇਂ ਵਿਰੋਧੀ ਕਹਿੰਦੇ ਤਾਂ ਖਤਮ ਹੋ ਗਏ, ਤਾਂ ਮਰ ਗਏ, ਉੱਨੀ ਸੌ ਉਨਾਨਵੇਂ ਚ ਵੀ ਇਹ ਕਹਿੰਦੇ ਸੀ। ਜਦੋਂ ਨਕਸਲਾਈਟ ਲਹਿਰ ਪੰਜਾਬ ਦੇ ਵਿੱਚ ਆਈ, ਉਦੋਂ ਵੀ ਇਹ ਕਹਿੰਦੇ ਸੀ। ਜਦੋਂ ਬੇਅੰਤ ਸਿੰਘ ਦੀ ਸਰਕਾਰ ਆਈ, ਉਦੋਂ ਵੀ ਇਹ ਕਹਿੰਦੇ ਸੀ। ਲੇਕਿਨ ਸ਼੍ਰੋਮਣੀ ਅਕਾਲੀ ਦਲ ਕੌਮ ਦੀ ਜੁਝਾਰੂ ਪਾਰਟੀ ਆ। ਸਾਨੂੰ ਕੰਮ ਲੋਕਾਂ ਦੇ ਕਰਨੇ ਆਉਂਦੇ ਆ, ਸਾਨੂੰ ਲੋਕਾਂ 'ਚ ਵਿਚਰਨਾ ਆਉਂਦਾ ਔਰ ਸਾਨੂੰ ਪਾਰਟੀ ਲਈ ਸੰਘਰਸ਼ ਕਰਨਾ ਆਉਂਦਾ, ਪੰਜਾਬ ਦੇ ਮਸਲਿਆਂ ਲਈ ਸਾਨੂੰ ਲੜਨਾ ਆਉਂਦਾ। ਜਿਹੜਾ ਗ੍ਰਾਫ ਥੱਲੇ ਗਿਆ, ਉਹਦੀਆਂ ਦੋ ਵਜ੍ਹਾ। ਇੱਕ ਪਹਿਲੀ ਵਜ੍ਹਾ ਪਹਿਲੀ ਵਜ੍ਹਾ ਤਾਂ ਇਹ ਹੈਗੀ ਆ ਜੀ ਕਿ ਦੋ ਪਾਰਟੀਆਂ ਹਿੰਦੁਸਤਾਨ ਦੇ ਵਿੱਚ, ਇੱਕ ਇੰਡੀਆ ਗੱਠਜੋੜ ਤੇ ਇੱਕ ਐਨਡੀਏ ਦਾ ਗੱਠਜੋੜ। ਇੰਡੀਆ ਗੱਠਜੋੜ ਨਾਲ ਅਸੀਂ ਜਾ ਨਹੀਂ ਸਕਦੇ ਸੀ ਕਿਉਂਕਿ ਉਹਦੇ ਵਿੱਚ ਕਾਂਗਰਸ ਆ, ਜਿਹਨੇ ਮੈਂ ਪਹਿਲਾਂ ਹੀ ਗੱਲ ਕੀਤੀ ਹੈ, ਜਿਹਨੇ ਸਾਡੇ ਗੁਰਧਾਮਾਂ ਤੇ ਹਮਲੇ ਕੀਤੇ। ਐਨਡੀਏ ਗੱਠਜੋੜ ਨਾਲ ਸਾਡਾ ਪੱਚੀ ਸਤਾਈ ਸਾਲ ਦਾ ਰਿਸ਼ਤਾ ਸੀ, ਲੇਕਿਨ ਸਾਡੀਆਂ ਉਹਨਾਂ ਨੇ ਮੰਗਾਂ ਨਹੀਂ ਮੰਨੀਆਂ। ਪੰਜਾਬ ਦੇ ਲੋਕ ਪੜ੍ਹ ਲਿਖ ਗਏ ਆ, ਉਹ ਇੱਕ ਉਹਨਾਂ ਦੇ ਮਨ ਤੇ ਇਹ ਗੱਲ ਆ ਗਈ ਕਿ ਨਾ ਇਹ ਉਧਰ ਆ ਨਾ ਉਧਰ ਆ, ਫਿਰ ਇਹਨਾਂ ਨੂੰ ਵੋਟ ਪਾ ਕੇ ਕੀ ਲੈਣਾ? ਉਹਨਾਂ ਨੇ ਸਾਡੇ ਅਸੂਲ ਨਹੀਂ ਵੇਖੇ, ਜਿਹੜੇ ਸਿਧਾਂਤਾਂ ਤੇ ਅਸੀਂ ਖੜੇ ਆ ਉਹਨਾਂ ਨੇ ਉਹ ਨਹੀਂ ਵੇਖੇ। ਉਹਨਾਂ ਨੇ ਇਹ ਦੇਖ ਲਿਆ ਕਿ ਨਾ ਤਾਂ ਇਹ ਬੀਜੇਪੀ ਵਾਲਿਆਂ ਨਾਲ ਜਾ ਰਹੇ ਆ, ਨਾ ਕਾਂਗਰਸ ਵਾਲਿਆਂ ਨਾਲ ਜਾ ਰਹੇ ਆ। ਜਦੋਂ ਬੀਜੇਪੀ ਸਾਡੀਆਂ ਮੀਟਿੰਗਾਂ ਬੀਜੇਪੀ ਨਾਲ ਚੱਲ ਰਹੀਆਂ ਸੀ, ਉਦੋਂ ਪੰਜਾਬ ਦੇ ਵਿੱਚ ਇੱਕ ਗੱਲ ਸਾਫ਼ ਹੋ ਚੁੱਕੀ ਸੀ। ਸਾਡੇ ਵਿਰੋਧੀ ਕਹਿਣ ਲੱਗ ਗਏ ਸੀ ਕਿ ਯਾਰ ਪੰਜਾਬ ਦਾ ਮੁੱਖ ਮੰਤਰੀ ਤਾਂ ਕਹੀ ਜਾਂਦਾ ਤੇਰਾਂ ਜ਼ੀਰੋ ਤੇਰਾਂ ਜ਼ੀਰੋ, ਪਰ ਇਹ ਤੇਰਾਂ ਜ਼ੀਰੋ ਅਗਰ ਬੀਜੇਪੀ ਨਾਲ ਤੁਹਾਡਾ ਸਮਝੌਤਾ ਹੋ ਗਿਆ ਤਾਂ ਇਹ ਤੇਰਾਂ ਜ਼ੀਰੋ ਤੁਸੀਂ ਕਰੋਗੇ। ਮੈਂ ਤੁਹਾਨੂੰ ਪੁੱਛਣਾ ਚਾਹਣਾ ਕਿ ਇਹ ਸ੍ਰੀ ਮੁਕਤਸਰ ਸਾਹਿਬ ਹਲਕੇ ਦੇ ਲੋਕਾਂ ਦੀ ਆਵਾਜ਼ ਨਹੀਂ ਸੀ ਵੀ ਬੀਜੇਪੀ ਨਾਲ ਸਮਝੌਤਾ ਹੋ ਗਿਆ ਤਾਂ ਅਕਾਲੀ ਦਲ ਕਲੀਨ ਸਵੀਪ ਕਰ ਦੂਗਾ ਸਾਰਿਆਂ ਨੂੰ, ਦੂਜਿਆਂ ਨੂੰ? ਲੇਕਿਨ ਮੈਂ ਫੇਰ ਕਹਿਣਾ ਕਿ ਅਸੀਂ ਰਾਜ ਕਰਨ ਲਈ ਨਹੀਂ, ਅਸੀਂ ਸੰਘਰਸ਼ ਕਰਨ ਲਈ ਔਰ ਪੰਥਕ ਏਜੰਡਿਆਂ ਤੇ ਅੱਜ ਵੀ ਖੜੇ ਆ, ਕੱਲ ਵੀ ਖੜੇ ਰਵਾਂਗੇ।
ਦੂਸਰਾ ਧੜਾ ਖੜਾ ਹੋਣ ਨਾਲ ਕਿੰਨਾ ਕੁ ਜਿਹੜੀ ਨੁਕਸਾਨ ਹੋਇਆ ਤੁਹਾਨੂੰ ਲੱਗਦਾ ਅਕਾਲੀ ਦਲ ਨੂੰ?
ਦੇਖੋ, ਨੁਕਸਾਨ ਤਾਂ ਇੱਕ ਕੋਈ ਛੋਟਾ ਵਰਕਰ ਪਿੰਡ ਦਾ ਵੀ ਚਲਾ ਜਾਵੇ ਤਾਂ ਮੈਂ ਕਹਿੰਦਾ ਉਹਦਾ ਵੀ ਨੁਕਸਾਨ ਆ, ਲੇਕਿਨ ਹਜੇ ਉਹ ਵਿਚਾਰੇ ਕਿਤੇ ਬਾਹਰ ਗਏ ਨਹੀਂਗੇ। ਮੈਂ ਫੇਰ ਕਹਿੰਦਾ, ਮੈਂ ਫੇਰ ਹੱਥ ਜੋੜ ਕੇ ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਤੁਹਾਡੀ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਉਸ 'ਚ ਵੀ ਬੜੇ ਮਾਨਯੋਗ, ਬੜੇ ਵੱਡੇ ਪਰਿਵਾਰ ਆ, ਬੜੇ ਪੁਰਾਣੇ ਪੰਥਕ ਆਗੂ ਆ। ਸੋ ਜੇ ਸਾਡੇ ਤੋਂ ਕੋਈ ਗਲਤੀ ਹੋਈ ਆ, ਮੈਂ ਖਿਮਾ ਦਾ ਯਾਦ ਮੰਗਦਾ ਉਹਨਾਂ ਤੋਂ ਸਾਰਿਆਂ ਤੋਂ।
ਉਹ ਕਹਿੰਦੇ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਲਾਹ ਦਿਓ, ਇਕੱਠੇ ਹੋ ਜਾਓ।
ਨਹੀਂ, ਦੇਖੋ, ਮੈਂ ਫੇਰ ਉਹ ਗੱਲ ਦੁਹਰਾਉਣਾ, ਸੁਖਬੀਰ ਸਿੰਘ ਬਾਦਲ ਦੀ ਯਾਰ ਸਾਡੇ ਪ੍ਰਧਾਨ ਦੀ ਗਲਤੀ ਦਾ ਦੱਸ ਦਿਓ। ਕੀ ਮਿਹਨਤੀ ਨਹੀਂ? ਕੀ ਇਮਾਨਦਾਰੀ ਨਾਲ ਪਾਰਟੀ ਦੀ ਸੇਵਾ ਨਹੀਂ ਕਰਦੇ? ਤੁਸੀਂ ਦੇਖੋ ਨਾ, ਜੇ ਮੈਂ ਹੁਣ ਉਹਨਾਂ ਮੈਂ ਅੰਕੜਿਆਂ ਤੇ ਜਾਣਾ ਨਹੀਂ ਚਾਹੁੰਦਾ, ਹੁਣ ਤੁਸੀਂ ਵਾਰੀ-ਵਾਰੀ ਸਵਾਲ ਕਰਤਾ। ਜੇ ਬਾਦਲ ਪਰਿਵਾਰ ਦਾ ਕੋਈ ਕਸੂਰ ਹੁੰਦਾ, ਕੀ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਪਹਿਲਾਂ ਉੱਨੀ ਹਜ਼ਾਰ ਤੇ ਫਿਰ ਇੱਕੀ ਹਜ਼ਾਰ ਤੇ ਤੇ ਐਤਕੀ ਪੰਜਾਹ ਹਜ਼ਾਰ ਤੇ ਜਿੱਤਦੇ?
ਕੰਮ ਕਰਦੇ ਆ ਯਾਰ, ਸਾਰੇ ਪਾਰਟੀ ਦੇ ਸਤਿਕਾਰਯੋਗ ਆ, ਸਾਰੇ ਕੰਮ ਕਰਦੇ, ਲੇਕਿਨ ਮੈਨੂੰ ਦੱਸੋ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਗਲਤੀ ਕਿੱਥੇ ਆ?
ਇਹ ਤਾਂ ਤੁਸੀਂ ਲਵੋ ਨਾ ਵੀ ਤਿੰਨ ਤੇ ਆ ਗਏ ਐਮਐਲਏ, ਇੱਕ ਐਮਪੀ ਆ ਗਿਆ, ਲੋਕੀ ਗਲਤ ਨੇ?
ਜੀ, ਜੀ,
ਨਹੀਂ।
ਨਹੀਂ ਨਹੀਂ, ਲੋਕਾਂ ਦਾ ਫਤਵਾ ਵੇਖੋ ਵੇਖੋ ਵੇਖੋ
ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਜਿਹੜੀਆਂ ਜਿਹੜੀਆਂ ਜੇ ਇੱਕ ਮਿੰਟ, ਇੱਕ ਪਾਸੇ ਕਹਿੰਦੇ ਹੋ ਕਿ ਸਾਡੇ ਗਲਤੀਆਂ ਹੋਈਆਂ, ਤੁਸੀਂ ਤਿੰਨ ਵਾਰੀ ਅਕਾਲੀ ਦਲ ਜਿਹੜਾ ਚਾਰ ਵਾਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗੇ, ਲੇਕਿਨ ਕੀ ਗਲਤੀਆਂ ਸੀ ਜਾਂ ਉਸ ਨੂੰ ਅਸੀਂ ਵੀ ਚਾਹੁੰਦੇ ਹਾਂ, ਅਸੀਂ ਮਹਿਸੂਸ ਕਰਦੇ ਹਾਂ ਕਿ ਪੰਥਕ ਪਾਰਟੀ ਜਿਹੜੀ ਹੈਗੀ ਉਹ ਰਹਿਣੀ ਚਾਹੀਦੀ।
ਜੀ, ਜੀ,
ਉੱਨੀ ਸੌ ਪਚਾਨਵੇਂ ਚ ਅਕਾਲੀ ਦਲ ਨੇ ਬੜੀ ਵੱਡੀ ਗਲਤੀ ਕੀਤੀ ਜਿਹੜੀ ਪੰਜਾਬੀ ਪਾਰਟੀ ਬਣ ਗਈ।
ਜੀ
ਅਕਾਲੀ ਦਲ ਨੂੰ ਮੁੜ ਪੰਥਕ ਪਾਰਟੀ ਉਸ ਟਾਈਮ ਰਹਿ ਕੇ ਇਹਨੂੰ ਲੜਨਾ ਚਾਹੀਦਾ। ਤੁਸੀਂ ਹੁਣ ਪੰਥਕ ਪਾਰਟੀ ਨਹੀਂ, ਪੰਜਾਬੀ ਪਾਰਟੀ ਹੋ।
ਮੈਂ ਤੁਹਾਡੀ ਮੈਂ ਜਿਹੜੀ
ਪਚਾਨਵੇਂ ਤੱਕ ਤੁਸੀਂ ਪਚਾਨਵੇਂ ਤੱਕ ਤੁਸੀਂ ਪੰਥਕ ਪਾਰਟੀ ਸੀ, ਤੁਸੀਂ ਬਕਾਇਦਾ ਉੱਤੇ ਕਾਨਫਰੰਸ ਕਰਕੇ ਤੁਸੀਂ ਇਹਨੂੰ ਪੰਜਾਬੀ ਪਾਰਟੀ ਲਾ ਤੁਸੀਂ ਵਾਪਸ ਆਪਣੇ ਘਰ ਮੁੜ ਕੇ ਆਓ।
ਜੀ
ਅਗਲੀ ਗੱਲ ਜਿਹੜੀ ਹੈਗੀ ਫਿਰ ਸ਼ੁਰੂ ਹੋਏਗੀ।
ਮੈਂ ਤੁਹਾਡੀ ਗੱਲ ਤੇ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ, ਲੇਕਿਨ ਮੈਂ ਫੇਰ ਇੱਕ ਗੱਲ ਦੁਹਰਾਉਣਾ ਕਿ ਜੇ ਸਾਨੂੰ ਰਾਜ ਦਾ ਲਾਲਚ ਹੁੰਦਾ, ਤੁਸੀਂ ਕਿਹਾ ਤਿੰਨ ਰਹਿ ਗਈਆਂ, ਐਮਪੀ ਇੱਕ ਰਹਿ ਗਿਆ, ਮੈਂ ਤਾਂ ਪਹਿਲਾਂ ਕਹਿ ਕੇ ਹਟਿਆ, ਸਾਡੇ ਵਾਸਤੇ ਬੜਾ ਸੌਖਾ ਸੀ, ਬੀਜੇਪੀ ਨਾਲ ਅਸੀਂ ਸਮਝੌਤਾ ਕਰ ਲੈਂਦੇ, ਅਸੀਂ ਤੇਰਾਂ ਬਾਰਾਂ ਤੇਰਾਂ ਸੀਟਾਂ ਆਰਾਮ ਨਾਲ ਜਿੱਤਦੇ ਸੀ, ਕਿਉਂਕਿ ਇੱਕ ਕੱਲਾ ਦੋ ਗਿਆਰਾਂ। ਲੇਕਿਨ ਮੈਂ ਫੇਰ ਕਹਿੰਦਾ ਵੀ ਅਸੀਂ ਸਿੱਖੀ ਸਿਧਾਂਤਾਂ ਤੇ ਖੜੇ ਹਾਂ, ਕੱਲ ਵੀ ਖੜੇ ਸੀ, ਅੱਜ ਵੀ ਖੜੇ ਹਾਂ ਤੇ ਕੱਲ ਨੂੰ ਵੀ ਖੜੇ ਰਵਾਂਗੇ। ਜਿੰਨਾ ਚਿਰ ਜਿੰਨਾ ਚਿਰ ਕੇਂਦਰ ਸਰਕਾਰ ਸਾਡੇ ਪੰਥਕ ਏਜੰਡਿਆਂ ਤੇ ਨਹੀਂ ਆਉਂਦੀ, ਸਾਡੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਨਹੀਂ ਕਰਦੀ, ਕਿਸਾਨੀ ਦਾ ਚਾਹੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿੰਨੇ ਸਾਡੇ ਸਿੰਘ ਜਿਹੜੇ ਸਜ਼ਾਵਾਂ ਕਈਆਂ ਦੀਆਂ ਤਾਂ ਪੂਰੀਆਂ ਹੋ ਚੁੱਕੀਆਂ ਨੇ, ਦਸ ਦਸ ਬਾਰਾਂ ਬਾਰਾਂ ਸਾਲ ਹੋ ਗਏ, ਹਜੇ ਵੀ ਉਹਨਾਂ ਨੂੰ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਸੋ ਜਿਹੜੇ ਸਾਡੇ ਮੁੱਦੇ ਆ, ਸਾਡੀ ਹਮੇਸ਼ਾ ਲੜਾਈ ਪਹਿਲਾਂ ਕਾਂਗਰਸ ਨਾਲ ਰਹੀ ਆ ਔਰ ਬੀਜੇਪੀ ਵੀ ਅੱਜ ਉਸੇ ਰਾਹ ਤੇ ਚੱਲ ਪਈ, ਪੰਜਾਬ ਦੇ ਨਾਲ ਔਰ ਸਿੱਖਾਂ ਦੇ ਨਾਲ ਧੱਕੇ ਵਾਲੇ ਰਾਹ ਤੇ ਚੱਲ ਪਈ ਆ।
ਬਰਾੜ ਸਾਹਿਬ, ਡਿਬਰੂਗੜ੍ਹ ਤੋਂ ਸਵਾਲ ਉਪਜਦਾ, ਖਡੂਰ ਸਾਹਿਬ ਤੇ ਫਰੀਦਕੋਟ।
ਜੀ
ਮੈਂ ਪਹਿਲਾਂ ਵੀ ਪੁੱਛਿਆ ਸੀ ਬੌਬੀ ਮਾਨ ਨੂੰ ਵੀ ਜੇ ਅਕਾਲੀ ਦਲ ਦੋ ਸੀਟਾਂ ਛੱਡ ਦਿੰਦਾ ਤਾਂ ਕਿੰਨਾ ਕੁ ਨੁਕਸਾਨ ਸੀ, ਉਲਟਾ ਹੋਰ ਪੰਜਾਬ 'ਚ ਪ੍ਰੋਫਿਟ ਵੀ ਹੋਣਾ ਸੀ।
ਜੀ ਨਹੀਂ, ਮੈਂ ਮੈਂ ਇੱਕ ਬੇਨਤੀ ਕਰਦਾ ਕਿ ਸਾਰੀ ਕੋਰ ਕਮੇਟੀ ਦਾ ਇਹ ਫੈਸਲਾ ਸੀਗਾ ਕਿ ਕੱਲਿਆਂ ਨੇ ਲੜਨੀਆਂ ਤੇਰਾਂ ਸੀਟਾਂ ਤੇ ਸੀਟਾਂ ਦਾ ਐਲਾਨ ਹੋ ਚੁੱਕਿਆ ਸੀਗਾ। ਭਾਈ ਸਾਹਿਬ ਦੀ ਸੀਟ ਜਾਂ ਸਰਬਜੀਤ ਸਿੰਘ ਖਾਲਸਾ ਜੀ ਦੀ ਸੀਟ ਉਹ ਬਾਅਦ ਵਿੱਚ ਐਲਾਨ ਹੋਈਆਂ। ਜਦੋਂ ਇੱਕ ਵਾਰੀ ਤੀਰ ਕਮਾਨ ਚੋਂ ਨਿਕਲ ਜੇ ਉਹ ਵਾਪਸ ਲੈਣਾ ਬਹੁਤ ਔਖਾ ਹੋ ਜਾਂਦਾ, ਫਿਰ ਦੂਜੀਆਂ ਗਿਆਰਾਂ ਸੀਟਾਂ ਤੇ ਵੀ ਹੁੰਦਾ ਕਿ ਇਹ ਤਾਂ ਭੱਜ ਗਏ ਆ, ਉਹ ਬੜਾ ਔਖਾ ਹੋ ਜਾਂਦਾ। ਲੇਕਿਨ ਸੰਗਤ ਦਾ ਫਤਵਾ ਸਿਰ ਮੱਥੇ, ਅਸੀਂ ਵੀ ਪੰਥਕ ਏਜੰਡੇ ਤੇ ਲੜ ਰਹੇ ਆ, ਉਹ ਦੋਵੇਂ ਵੀ ਪੰਥਕ ਆਗੂ ਸੀਗੇ, ਬਹੁਤ ਵਧੀਆ ਹੋਇਆ ਜਿਹੜਾ ਰਿਜ਼ਲਟ ਹੋਇਆ, ਸਿਰ ਮੱਥੇ ਆ।
ਸਰ, ਹੁਣ ਕੀ ਕਹਿਣਾ ਚਾਹੋਗੇ, ਆਪਣਾ ਐਮਪੀ ਇੱਕ ਡਿਬਰੂਗੜ੍ਹ ਜੇਲ੍ਹ 'ਚ ਬੈਠਾ, ਉਹਨਾਂ ਦੇ ਸਟੇਟਸ ਨੂੰ ਲੈ ਕੇ ਕੀ ਅਪੀਲ?
ਬਿਲਕੁਲ ਉਹਨਾਂ ਨੂੰ ਆਜ਼ਾਦ ਕਰਨਾ ਚਾਹੀਦਾ ਜੀ, ਲੋਕਾਂ ਦਾ ਨੁਮਾਇੰਦਾ ਹੈ, ਦੋ ਲੱਖ ਵੋਟ ਤੇ ਜਿੱਤੇ ਆ ਉਹ। ਧੱਕਾ ਇਹ ਸਰਕਾਰ ਦਾ, ਪੰਜਾਬ ਸਰਕਾਰ ਦਾ ਵੀ ਲਿਖ ਕੇ ਨਹੀਂ ਦੇ ਰਹੇਗੀ ਤੇ ਉੱਥੋਂ ਦੀ ਸਰਕਾਰ ਦਾ ਵੀ। ਸਹੀ ਤਾਂ ਭਗਵੰਤ ਮਾਨ ਜੀ ਨੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ, ਉਹਨਾਂ ਨੇ ਲਿਖ ਕੇ ਦਿੱਤਾ ਕਿ ਇਹਨਾਂ ਤੇ ਦੁਬਾਰਾ ਐਨ ਐਸ ਏ ਦੀ ਜਿਹੜੀ ਇੱਕ ਸਾਲ ਦੀ ਵਾਧਾ ਕੀਤਾ ਜਾਵੇ।
ਜਲੰਧਰ ਜਿਮਨੀ ਚੋਣਾਂ ਦੇ ਵਿੱਚ ਵੀ ਐਲਾਨ ਕਰਕੇ ਉਮੀਦਵਾਰ ਵਾਪਸ ਲਿਆ ਗਿਆ।
ਦੇਖੋ, ਬਸਪਾ ਦਾ ਇੱਕ ਤਾਂ ਮੈਂ ਤੁਹਾਨੂੰ ਫੇਰ ਉਹ ਗੱਲ ਉੱਥੇ ਹੀ ਆ ਜਾਂਦੀ ਆ ਕਿ ਪੱਚੀ ਸਤਾਈ ਸਾਲ ਜਲੰਧਰ ਉੱਤਰੀ ਤੋਂ ਜਿਹੜਾ ਇਲੈਕਸ਼ਨ ਆ, ਉਹ ਭਾਰਤੀ ਜਨਤਾ ਪਾਰਟੀ ਲੜਦੀ ਰਹੀ ਆ। ਤੱਕੜੀ ਚੋਣ ਨਿਸ਼ਾਨ ਤੇ ਉੱਥੇ ਅਸੀਂ ਇਲੈਕਸ਼ਨ ਨਹੀਂ ਲੜੇਗੇ, ਇੱਕ ਗੱਲ। ਦੂਜੀ ਗੱਲ, ਜਿਹੜੇ ਉਮੀਦਵਾਰ ਨੂੰ ਟਿਕਟ ਦਿੱਤੀ ਗਈ ਆ, ਉਹ ਸਾਡੇ ਉਹਨਾਂ ਲੀਡਰਾਂ ਨੇ ਦਿੱਤੀ ਆ ਜਿਹੜੇ ਉਹੀ ਇੰਚਾਰਜ ਲਾਏ ਸੀ ਜਿਹੜੇ ਜਲੰਧਰ ਮੀਟਿੰਗ ਕਰਦੇ ਫਿਰਦੇ ਆ। ਸੋ ਸਾਨੂੰ ਇਹ ਖਦਸ਼ਾ ਹੈ ਵੀ ਉਹਨਾਂ ਨੂੰ ਤਾਂ ਇੰਚਾਰਜ ਲਾਇਆ, ਉਹ ਅਲੱਗ ਮੀਟਿੰਗਾਂ ਕਰਦੇ ਫਿਰਦੇ ਆ, ਉਹ ਹੀ ਜਲੰਧਰ ਦੇ ਉੱਥੇ ਇੰਚਾਰਜ ਆ, ਉਹਨਾਂ ਨੇ ਤੱਕੜੀ ਚੋਣ ਨਿਸ਼ਾਨ ਵਾਲੇ ਦੀ ਮਦਦ ਹੀ ਨਹੀਂ ਕਰਨੀ ਗੀ ਉੱਥੇ। ਇਸ ਕਰਕੇ ਸਾਨੂੰ ਫੈਸਲਾ ਲੈਣਾ ਪਿਆ ਕਿ ਬੀਜੇਪੀ ਨਾਲ ਅਸੀਂ ਜਾ ਨਹੀਂ ਸਕਦੇ ਜਿੰਨਾ ਚਿਰ ਉਹ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦੇ। ਸੋ ਬਸਪਾ ਨੂੰ ਅਸੀਂ ਸਪੋਰਟ ਕੀਤੀ ਕਿ ਵਧੀਆ ਮਿਹਨਤੀ ਆ ਔਰ ਦੁਆਬੇ ਦੇ ਵਿੱਚ ਜ਼ੋਰ ਆ।
ਕੈਂਡੀਡੇਟ ਅਨਾਉਂਸ ਕੈਂਡੀਡੇਟ ਅਨਾਉਂਸ ਕਰਕੇ ਤੁਸੀਂ ਵਾਪਸ ਲੈ ਲਿਆ, ਪਰ ਖਡੂਰ ਸਾਹਿਬ ਤੋਂ ਤੁਸੀਂ ਵਾਪਸ ਵੀ ਲਿਆ, ਉਦੋਂ ਵੀ ਤੀਰ ਕਮਾਨ ਚੁੱਕ ਹੀ ਸੀ।
ਨਹੀਂ, ਉੱਥੇ ਕੁਝ ਹੋਰ ਸੀਗਾ, ਕਿਉਂਕਿ ਜਿਹੜੇ ਸਾਡੇ ਖਡੂਰ ਸਾਹਿਬ ਦੇ ਕੈਂਡੀਡੇਟ ਸੀਗੇ, ਉਹਨਾਂ ਨੇ ਹਲਕਾ ਦੋ ਦੋ ਤਿੰਨ ਤਿੰਨ ਵਾਰੀ ਕੱਢ ਚੁੱਕੇ ਸੀਗੇ। ਇੱਥੇ ਹਜੇ ਸਾਡੇ ਉਮੀਦਵਾਰ ਤਾਂ ਹਜੇ ਇਹਨਾਂ ਨੇ ਕੰਮ ਹੀ ਨਹੀਂ ਸ਼ੁਰੂ ਕੀਤਾ ਸੀਗਾ ਜਦੋਂ ਸਾਡਾ ਐਲਾਨ ਹੋਇਆ।
ਭਗਵੰਤ ਮਾਨ ਦਾ ਅੱਜ ਟਵੀਟ ਆਇਆ, ਤੱਕੜੀ ਕਿਸੇ ਕੋਲੇ, ਪ੍ਰਧਾਨਗੀ ਕਿਸੇ ਕੋਲੇ।
ਯਾਰ, ਮੈਂ ਭਗਵੰਤ ਮਾਨ ਜੀ ਬਾਰੇ ਗੱਲ ਨਹੀਂ ਕਹਿਣਾ ਚਾਹੁੰਦਾ ਹੈਗਾ। ਉਹਨਾਂ ਨੂੰ ਆਪ ਨੂੰ ਦੇਖ ਲੈਣਾ ਚਾਹੀਦਾ ਕਿ ਉਹਨਾਂ ਦਾ ਵੋਟ ਬੈਂਕ ਕਿੱਥੇ ਆ ਗਿਆ। ਬਵੰਜਾ ਪਰਸੈਂਟ ਨਾਲ ਉਹ ਜਿੱਤੇ ਆ ਢਾਈ ਸਾਲ ਪਹਿਲਾਂ। ਮੈਂ ਅੱਜ ਦਾ ਏਜੰਡਾ ਹੋਰ ਆ, ਮੈਂ ਉਸ ਗੱਲ ਤੇ ਫਿਰ ਤੁਸੀਂ ਸਵਾਲ ਹੋਰ ਪਾਸੇ ਪੁੱਛ ਲਿਆ। ਛੱਬੀ ਪਰਸੈਂਟ ਤੇ ਉਹ ਪਾਰਟੀ ਆ ਗਈ ਹੈ। ਰਾਜ ਸਰਕਾਰ ਹਜੇ ਪੌਣੇ ਤਿੰਨ ਸਾਲ ਦਾ ਉਹਨਾਂ ਦਾ ਸਮਾਂ ਪਿਆ ਸੀ ਔਰ ਅੱਧ ਤੇ ਆ ਗਈ ਹੈ। ਤੁਸੀਂ ਦੱਸੋ ਵੀ ਕੋਈ ਮਤਲਬ ਜੇ ਪਿਆਰ ਕਰਦੇ ਹੋਣ ਲੋਕ, ਜੇ ਉਹਨਾਂ ਨੇ ਕੰਮ ਕੀਤੇ ਹੋਣ, ਤੇ ਅੱਜ ਲਾਅ ਐਂਡ ਆਰਡਰ ਦਾ ਕੀ ਹਾਲ ਆ, ਨਸ਼ੇ ਦਾ ਕੀ ਹਾਲ ਆ, ਨੌਜਵਾਨ ਬੇਰੁਜ਼ਗਾਰ ਭਟਕਦਾ ਫਿਰਦਾ ਹੈ, ਮੁਲਾਜ਼ਮ ਆ ਜਿਹੜੇ ਵਿਚਾਰੇ ਉਵੇਂ ਟੈਂਕੀਆਂ ਤੇ ਚੜ੍ਹਦੇ ਫਿਰਦੇ, ਜਿਨ੍ਹਾਂ ਨੂੰ ਭਗਵੰਤ ਮਾਨ ਜੀ ਆਪ ਆਂਦੇ ਸੀ ਮੇਰੀ ਭੈਣ ਆ, ਇਹਨੂੰ ਇਹਨਾਂ ਨੂੰ ਭੈਣਾਂ ਨੂੰ ਤਾਂ ਮੈਂ ਆਪਦੀਆਂ ਨੂੰ ਪਹਿਲਾਂ, ਔਰ ਉਵੇਂ ਭੈਣਾਂ ਤੇ ਵੀ ਡਾਂਗਾਂ ਵਰੀ ਜਾਂਦੀਆਂ, ਪੁਲਿਸ ਮੁਲਾਜ਼ਮਾਂ ਦੀ ਤਨਖਾਹ ਦੋ ਦੋ ਮਹੀਨੇ ਲੇਟ। ਇਹ ਇਸ ਮੁੱਦੇ ਤੋਂ ਆਪਾਂ ਥੋੜਾ ਜਿਹਾ ਪਾਸੇ ਹਟ ਜਾਈਏ, ਸਰਕਾਰ ਵਾਲੀ ਗੱਲ ਨਾ ਛੇੜੀਏ, ਕਿਉਂਕਿ ਅੱਜ ਦਾ ਜਿਹੜਾ ਮੁੱਦਾ ਹੈ, ਉਹ ਮੁੱਦਾ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਦਾ ਹੈ। ਤੇ ਜਿਹੜੇ ਵੱਖਰੀ ਮੀਟਿੰਗ ਕਰਕੇ ਗਏ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰ ਮੈਂ ਤਾਂ ਕੀਤੀ ਹੈ ਕਿ ਵਾਪਸ ਆਪਦਾ ਉਵੇਂ ਹੀ ਆਪਾਂ ਅਕਾਲੀ ਦਲ ਦੇ ਵਿੱਚ ਇਕੱਠੇ ਕੰਮ ਕਰੀਏ।
ਇੱਕ ਸਵਾਲ ਹੈ ਬਰਾੜ ਸਾਹਿਬ।
ਜੇਕਰ ਪ੍ਰਧਾਨ ਸਰ ਇੱਕ ਜੇਕਰ ਪ੍ਰਧਾਨ ਮੰਤਰੀ ਬਾਜੇਕਾ ਜਿਹੜਾ ਹੈਗਾ, ਉਹ ਗਿੱਦੜਬਾਹਾ ਤੋਂ ਹੁਣ ਖੜਦਾ ਹੈ, ਕੀ ਅਕਾਲੀ ਦਲ ਉਹਨਾਂ ਦਾ ਸਾਥ ਦੇਗਾ?
ਵੀ ਪ੍ਰਧਾਨ ਮੰਤਰੀ ਬਾਜੇਕਾ ਯਾਰ, ਉਹਨਾਂ ਦਾ ਹਲਕਾ ਕਿਹੜਾ ਹੈ? ਦੇਖੋ, ਮਤਲਬ ਐ ਜਿਹੜਾ ਮਰਜ਼ੀ ਜਿੱਥੋਂ ਖੜ ਜੇ। ਇਹ ਅਕਾਲੀ ਦਲ ਦੀ ਨਾਲੇ ਕੈਂਡੀਡੇਟਾਂ ਦਾ ਫੈਸਲਾ ਹਨੀ ਫੱਤਣ ਵਾਲੇ ਨੇ ਨਹੀਂ ਕਰਨਾ ਜਾਂ ਜਿਹੜੇ ਮੇਰੇ ਸਾਥੀ ਬੈਠੇ ਇਹਨਾਂ ਨੇ ਨਹੀਂ ਕਰਨਾ। ਮੈਂ ਤਾਂ ਅੱਜ ਵਾਲਾ ਜਿਹੜਾ ਮੁੱਦਾ ਉਹਦੇ ਤੇ ਗੱਲ ਕਰੋ। ਇਹ ਫੈਸਲਾ ਤਾਂ ਕੋਰ ਕਮੇਟੀ ਨੇ ਜਾਂ ਪਾਰਟੀ ਪ੍ਰਧਾਨ ਨੇ ਕਰਨਾ। ਹਾਂਜੀ,
ਜੇਕਰ ਵਿਰੋਧੀ ਧਿਰਾਂ ਦੇ ਮੁੱਦੇ ਸੇਮ ਹੈ, ਪ- ਪਾਣੀਆਂ ਦਾ ਮੁੱਦਾ, ਬੰਦੀ ਬੰਦੀ ਸਿੰਘਾਂ ਦਾ ਮੁੱਦਾ ਹੈ, ਤੇ ਫਿਰ ਮਤਭੇਦ ਕੀਤੇ, ਅਲੱਗ ਕਿਉਂ ਹੋਏ?
ਇਹ ਤਾਂ ਹੁਣ ਉਹ ਹੀ ਦੱਸ ਸਕਦੇ ਆ ਨਾ ਜੀ ਕਿਉਂ ਅਲੱਗ ਹੋਏ ਆ। ਉਹਨਾਂ ਨੇ ਇਹ ਕੀਤਾ, ਪੰਜ ਪ੍ਰਧਾਨੀ ਬਣਾ ਦਿਓ, ਪ੍ਰਧਾਨ ਤੇ ਐ ਨਹੀਂ। ਮੈਂ ਇੱਕ ਗੱਲ ਤੁਹਾਨੂੰ ਪੁੱਛਣੀ ਚਾਹਣਾ ਹੈ, ਕਾਂਗਰਸ ਦੀ ਵੀਹ ਸਾਲ ਸਰਕਾਰ ਨਹੀਂ ਸੀ ਆਈ, ਦੋ ਹਜ਼ਾਰ ਸੱਤ ਤੋਂ ਸਤਾਰਾਂ ਤਾਈਂ ਫਿਰ ਕਾਂਗਰਸ ਦੀ ਨਹੀਂ ਸੀ ਆਈ। ਐ ਥੋੜਾ ਕਿ ਵੀ ਇੱਕ ਇੱਕ ਸਿਰ ਹੀ ਆਪਾਂ ਮੜ ਦਈਏ ਕਿ ਇਹਦੀ ਜ਼ਿੰਮੇਵਾਰੀ ਸੀ ਜੀ, ਇਹ ਇਹਦੇ ਚ ਨੁਕਸ ਹੋਣਾ ਕੋਈ, ਇਹ ਨਹੀਂ ਹੁੰਦਾਗਾ। ਮੈਂ ਪਹਿਲਾਂ ਹੀ ਗੱਲ ਕੀਤੀ ਤੁਹਾਨੂੰ ਕਈ ਵਾਰ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਜੁਝਾਰੂ ਜਥੇਬੰਦੀ ਆ, ਸਾਨੂੰ ਮਿਲ ਜੁਲ ਕੇ ਕੰਮ ਕਰਨਾ ਚਾਹੀਦਾ ਪੰਜਾਬੀਆਂ ਦੇ ਲਈ, ਪੰਜਾਬ ਦੇ ਲਈ, ਸੰਘਰਸ਼ਾਂ ਦੇ ਲਈ ਲੜਨਾ ਚਾਹੀਦਾ ਸਾਨੂੰ ਜੋ ਪੰਥਕ ਮੁੱਦੇ ਆ।
ਬਰਾੜ ਸਾਹਿਬ, ਅਕਾਲੀ ਭਾਜਪਾ ਨੇ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਰਾਜ ਕੀਤਾ।
ਜੀ।
ਜਿਹੜਾ ਬੰਦੀ ਸਿੰਘਾਂ ਦਾ ਮੁੱਦਾ ਉਦੋਂ ਵੀ ਬਰਕਰਾਰ ਸੀਗਾ।
ਜੀ।
ਉਸ ਟਾਈਮ ਤੇ ਫੁੱਲ ਪਾਵਰ ਹੋਣ ਦੇ ਬਾਵਜੂਦ ਇਹ ਹੱਲ ਕਿਉਂ ਨਹੀਂ ਕੀਤਾ?
ਬਿਲਕੁਲ ਨਹੀਂ, ਕਈ ਬੰਦੀ ਸਿੰਘ ਉਦੋਂ ਛਡਾਏ ਵੀ ਗਏ ਆ ਔਰ ਬਾਦਲ ਸਾਹਿਬ ਨੇ ਵੀ ਉੱਥੇ ਲਿਖ ਕੇ ਦਿੱਤਾ ਸੀਗਾ ਕਿ ਆ ਜਿਹੜਾ ਮਸਲੇ ਹੈਗੇ ਆ, ਉਦੋਂ ਕੁਛ ਦੀ ਜਿਹੜੀ ਬੰਦੀ ਸਿੰਘਾਂ ਦੀ ਸੀ ਉਦੋਂ ਸਜ਼ਾ ਪੂਰੀ ਨਹੀਂ ਸੀ ਹੋਈ ਔਰ ਉਦੋਂ ਕਈ ਉਦੋਂ ਬਾਅਦ ਮੈਨੂੰ ਹੁਣ ਅੰਕੜੇ ਨਹੀਂ ਪਤਾ ਕਿੰਨੇ ਬੰਦੀ ਸਿੰਘ ਕਈ ਰਿਹਾ ਕਰਵਾਏ ਆ ਉਸ ਵੇਲੇ।
ਓਕੇ।